ਹਾਂਜੀ ਬਲੇਰ ਸਾਹਿਬ, ਅੱਜ ਦੇ ਪ੍ਰੋਗਰਾਮ ਤੇ ਪਹੁੰਚੇ ਜੇ, ਭਾਰੀ ਇਕੱਠ ਵੀ ਵੇਖਣ ਨੂੰ ਮਿਲਿਆ, ਪਾਰਟੀ ਦੀਆਂ ਰਣਨੀਤੀਆਂ ਘਰ ਘਰ ਪਹੁੰਚਾਈਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਪਹਿਲੋਂ ਮੈਂ ਤੁਹਾਡਾ, ਦਲਜੀਤ ਜੀ, ਸਾਰੀ ਟੀਮ ਦਾ ਧੰਨਵਾਦ ਕਰਦਾ ਤਹਿ ਦਿਲੋਂ ਕਿ ਤੁਸਾਂ ਮੇਰੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ।
ਜੀ, ਜੀ।
ਜ਼ਿੰਦਗੀ ਦੇ ਇਹ ਜਿਹੜੀਆਂ ਮੋਦੀ ਦੀਆਂ ਸਕੀਮਾਂ ਨੇ, ਜੀ, ਅਸੀਂ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਹਾਂ। ਜੀ। ਜਿਹੜੀ ਕਿ ਇੱਕ ਬੱਸ ਦਾ ਅਰੇਂਜਮੈਂਟ ਕੀਤਾ ਗਿਆ। ਜੀ। ਆਹ ਤੁਹਾਡੇ ਸਾਹਮਣੇ ਉਹ ਬੱਸ ਤੇ ਸਾਰੀਆਂ ਉਪਲਬਧੀਆਂ, ਜੋ ਵੀ ਕੰਮ ਕੀਤੇ ਮੋਦੀ ਜੀ ਨੇ 9 ਸਾਲਾਂ 'ਚੋਂ ਦਿਖਾਏ ਜਾ ਰਹੇ ਆ, ਕੀ ਕੀ ਕੀਤਾ। ਜੀ। ਬਾਕੀ ਸਾਡੀ ਲੀਡਰਸ਼ਿਪ ਸ਼੍ਰੀਨਿਵਾਸੂ ਜੀ, ਸਾਹਿਬ ਮਨਜੀਤ ਸਿੰਘ ਜੀ ਰਾਏ ਸਾਹਿਬ, ਜੀ, ਸ਼੍ਰੀ ਸੁਰਿੰਦਰ ਕੁਮਾਰ ਜੀ ਹਿਮਾਚਲ ਤੋਂ ਜਿਹੜੇ ਰਾਜ ਸਭਾ ਮੈਂਬਰ ਨੇ, ਜੀ, ਤੇ ਨਰੇਸ਼ ਸ਼ਰਮਾ ਜੀ ਪ੍ਰਭਾਰੀ ਨੇ, ਸਹਿ ਪ੍ਰਭਾਰੀ ਨੇ ਸਾਡੇ, ਉਹ ਸਾਰੇ ਇੱਥੇ ਆਏ ਨੇ। ਹਾਂਜੀ। ਉਹਨਾਂ ਦੀ ਇੱਕ ਇੱਛਾ ਹੈ ਕਿ ਸਾਡੇ ਜਿੰਨੇ ਵੀ ਕੰਮ ਆ, ਉਹ ਲੋਕਾਂ ਤੱਕ ਪਹੁੰਚਣੇ ਚਾਹੀਦੇ ਆ। ਜੀ। ਪਰ ਤੁਸੀਂ ਦੇਖ ਰਹੇ ਹੋ ਕਿ ਟੀਮ ਵਰਕ ਜਿਹੜਾ ਉਹ ਸਭ ਤੋਂ ਉੱਤਮ ਆ।
ਜੀ, ਜੀ।
ਤੇ ਟੀਮ ਦੇ ਵਿੱਚ ਜੋ ਹੋ ਰਿਹਾ, ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਮੈਂ ਚਾਹੂੰਗਾ ਵੀ ਤੁਸੀਂ ਜਿਹੜੇ ਇੱਥੇ ਆਏ ਨੇ, ਉਹਨਾਂ ਨਾਲ ਕੁਐਸਚਨ ਕਰੋ ਤੇ ਉਹਨਾਂ ਨੂੰ ਪੁੱਛੋ ਵੀ ਕੀ ਕਾਰਨ ਆ, ਕਿਉਂਕਿ ਉਹ ਬਿਹਤਰ ਦੱਸਣਗੇ। ਕਿਉਂਕਿ ਜ਼ਿੰਦਗੀ ਦੇ ਵਿੱਚ ਬੰਦੇ ਦਾ ਕੰਮ ਬੋਲਦਾ, ਬੰਦਾ ਨਹੀਂ ਬੋਲਦਾ। ਜੀ, ਜੀ। ਤੇ ਜੇ ਤੁਹਾਨੂੰ ਕਿਸੇ ਬਾਰੇ ਦੱਸਣਾ ਹੀ ਪੈ ਜੇ ਵੀ ਮੈਂ ਆਹ ਆ, ਤੇ ਉਹੋ ਜਿਹੀ ਲੀਡਰੀ ਕਰਨ ਦਾ ਕੀ ਫਾਇਦਾ? ਕਿਉਂਕਿ ਮੈਨੂੰ ਪਤਾ ਜੇ ਮੈਂ ਤੁਰਿਆ ਜਾਵਾਂ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਮੈਂ ਜਾ ਰਿਹਾ। ਜੀ। ਇਸ ਕਰਕੇ ਤੁਸੀਂ ਮੇਰੇ ਭਰਾ ਹੋ, ਇਹ ਜਿਨ੍ਹਾਂ ਨੇ ਨਵੇਂ ਨਵੇਂ ਅਹੁਦੇ ਮਿਲੇ ਆ, ਉਹਨਾਂ ਨੂੰ ਕੋਈ ਚਾਅ ਆ। ਅਸੀਂ ਤੇ ਤੇਰੇ ਸਾਹਮਣੇ ਬਹੁਤ ਵੱਡੇ ਦਾਇਰੇ 'ਚ ਕੰਮ ਕੀਤਾ ਹੈ। ਜੀ। ਤੇ ਇਹ ਕੋਈ ਐਡਾ ਸ਼ੌਂਕ ਨਹੀਂ, ਸਿਰਫ ਇੱਕ ਮਨ 'ਚ ਆ ਵੀ ਆਪਾਂ ਜਿੰਨਾ ਚਿਰ ਹੈਗੇ ਓਨਾ ਚਿਰ ਸੇਵਾ ਕਰਨੀ ਹੈ ਤੇ ਕੰਮ ਕਰਨਾ ਹੈ।
2024 ਦੇ ਵਿੱਚ ਕਿਸ ਤਰੀਕੇ ਦੇ ਨਤੀਜੇ ਰਹਿਣਗੇ? ਬੀਜੇਪੀ ਵੱਲੋਂ ਤੁਸੀਂ ਕਿਹੋ ਜਿਹੀ ਮਿਹਨਤ ਕਰਦੇ ਰਹੋਗੇ?
ਵੇਖੋ ਜੀ, ਮੈਂ ਜਿਸ ਤਰ੍ਹਾਂ ਅੱਗੇ ਵੀ ਤੁਹਾਨੂੰ ਪਤਾ ਕਿ ਮੈਂ ਹਮੇਸ਼ਾ ਹੀ ਲੋਕਾਂ ਦੇ ਵਰਤਾਓ 'ਚ ਰਿਹਾ, ਲੋਕਾਂ ਦੇ ਵਿੱਚ ਰਿਹਾ, ਪਿੰਡ 'ਚ ਮੈਂ ਰਹਿੰਦਾ ਆ। ਜੀ, ਜੀ। ਮੇਰਾ ਅੱਜ ਵੀ ਉਹ ਕਿੱਤਾ, ਮੈਂ ਕੋਈ ਵੀ ਆਪਣੇ ਆਪ ਨੂੰ ਚੇਂਜ ਨਹੀਂ ਕੀਤਾ। ਮੈਂ ਹਮੇਸ਼ਾ ਹੀ ਆਪਣੇ ਆਪ ਨੂੰ ਲੋਕਾਂ ਨੂੰ ਸਮਰਪਿਤ ਆ ਤੇ ਲੋਕਾਂ 'ਚ ਹੀ ਰਹਿ ਰਿਹਾ ਤੇ ਪਿੰਡ 'ਚ ਹੀ ਮੇਰੀ ਰਿਹਾਇਸ਼ ਆ।
ਜੀ।
ਸਰ, ਮੋਦੀ ਜੀ ਦਾ ਲਾਈਵ ਚੱਲਣਾ ਸੀ ਪਰ ਨਹੀਂ ਚੱਲ ਪਾਇਆ, ਕਿ ਟੀਮ ਦੀ ਘਾਟ ਕਾਰਨ ਹੋਇਆ ਜਾਂ ਗਲਤੀ?
ਜਾਂ ਪ੍ਰਸ਼ਾਸਨ ਦੀ
ਪ੍ਰਸ਼ਾਸਨ ਦੀ ਨਾਕਾਮੀ ਕਾਰਨ?
ਵੇਖੋ ਜੀ, ਮੈਂ ਤੇ ਇਹ ਕਹੂੰਗਾ ਕਿ ਪ੍ਰਸ਼ਾਸਨ ਨੂੰ ਤੇ ਅਸੀਂ ਕਹਿਣਾ ਹੁੰਦਾ ਆ, ਇਹ ਤੇ ਤੁਸੀਂ ਜਿਹੜੇ ਪ੍ਰਬੰਧ ਕਰ ਰਹੇ ਸੀ ਉਹਨਾਂ ਨੂੰ ਕੁਐਸਚਨ ਕਰੋ, ਜੀ, ਜੀ। ਉਹ ਉੱਤਰ ਦੇਣ, ਉਹ ਗਾਂਟੀ ਉਹਨੂੰ ਪੁੱਛਣ ਪ੍ਰਸ਼ਾਸਨ ਨੂੰ ਵੀ ਕਿਉਂ ਨਹੀਂ ਕੀਤਾ। ਜੀ। ਕਿਉਂਕਿ ਇਹਦੇ ਪਰ ਜਿਹੜੀ ਟੀਮ ਹੈ ਉਹਦੀ ਜ਼ਿੰਮੇਵਾਰੀ ਬਣਦੀ ਆ ਵੀ ਉਹ ਜਾਣੀ ਕਿ ਇਹਨਾਂ ਜਿਹੜੇ ਸਾਡੇ ਸਮੂਹ ਲੀਡਰ ਸਾਹਿਬਾਨ ਆਏ ਆ, ਉਹਨਾਂ ਦੇ ਆਉਣ ਤੋਂ ਸਾਰੇ ਪ੍ਰਬੰਧ ਪੁਖਤਾ ਕਰਕੇ ਰੱਖਣ।
ਤੁਹਾਡੇ ਵੱਲੋਂ ਹਲਕੇ ਦੇ ਵਿੱਚ ਕਿਵੇਂ ਵਿਚਰਿਆ ਜਾ ਰਿਹਾ, ਬੀਜੇਪੀ ਦੀਆਂ ਨੀਤੀਆਂ ਨੂੰ ਕਿਵੇਂ ਵਿਖਾਇਆ ਜਾ ਰਿਹਾ?
ਵੇਖੋ ਜੀ, ਮੈਂ ਤਕਰੀਬਨ 97 ਤੋਂ ਲੋਕਾਂ 'ਚ ਵਿਚਰ ਰਿਹਾ।
ਜੀ, ਜੀ।
ਜੋ ਰੂਟੀਨ 'ਚ ਮੈਂ ਪਹਿਲਾਂ ਕੰਮ ਕੀਤੇ, ਅੱਜ ਵੀ ਉਹੀ ਕੰਮ ਕਰ ਰਿਹਾ। ਮੇਰੇ 24 ਘੰਟੇ ਦਰਵਾਜ਼ੇ ਖੁੱਲ੍ਹੇ ਆ, ਭਾਵੇਂ ਕੋਈ ਰਾਤ ਨੂੰ ਆ ਜੇ, ਦਿਨੇ ਆ ਜੇ। ਜੀ, ਜੀ। ਮੈਂ ਹਰੇਕ ਨਾਲ ਕੰਮ ਕਰਦਾ, ਹਰੇਕ ਨਾਲ ਜਾਂਦਾ ਆਉਣਾ, ਕਿਉਂਕਿ ਮੈਂ ਆਪਦਾ ਕੋਈ ਵੀ ਕੰਮ ਕਰਨ ਦਾ ਤਰੀਕਾ ਨਹੀਂ ਬਦਲਿਆ।
ਜੀ, ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸਿਓ।
ਅੱਜ ਵਿਸ਼ੇਸ਼ ਤੌਰ ਤੇ ਭਾਰਤ ਸੰਕਲਪ ਵਿਕਸਿਤ ਯਾਤਰਾ ਦੇ ਤਹਿਤ ਸਾਡੇ ਕੋਲ ਉਚੇਚੇ ਤੌਰ ਤੇ ਸੰਸਦ ਮੈਂਬਰ ਸ਼੍ਰੀ ਸਿਕੰਦਰ ਕੁਮਾਰ ਜੀ ਪਹੁੰਚੇ ਨੇ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਮਰਾਦਪੁਰ ਮਹੱਲੇ ਦੇ ਵਿੱਚ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਵੱਲੋਂ ਜੀ ਆਇਆਂ ਨੂੰ ਆਖਦਾ ਹਾਂ। ਤੇ ਜੋ ਇਹਨਾਂ ਨੇ ਮੇਰੇ ਤੋਂ ਪਹਿਲਾਂ ਸਾਰੇ ਹੀ ਪੱਤਰਕਾਰ ਭਰਾਵਾਂ ਦੇ ਨਾਲ ਵਿਚਾਰ ਵਟਾਂਦਰੇ ਕੀਤੇ ਨੇ, ਤੇ ਮੈਂ ਦੁਬਾਰਾ ਇੱਕ ਹੀ ਬੇਨਤੀ ਕਰਦਾ ਕਿ ਜਿੱਦਾਂ ਸਾਡੇ ਪੰਜਾਬ ਨੇ ਅਕਾਲੀ ਦਲ ਵੀ ਦੇਖਿਆ ਹੈ, ਕਾਂਗਰਸ ਵੀ ਦੇਖੀ ਹੈ, ਆਪ ਵੀ ਦੇਖ ਲਈ ਹੈ, ਇੱਕ ਵਾਰੀ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਨੂੰ ਪਿੰਡ-ਪਿੰਡ ਖਿਲਾਈਏ, ਤਾਂ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਦੀਆਂ ਜੋ ਵੀ ਹਰ ਵਰਗ ਲਈ ਸਕੀਮਾਂ ਨੇ, ਉਹਨਾਂ ਨੂੰ ਘਰ ਘਰ ਪਹੁੰਚਾ ਕੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਈਏ।
हाँ जी सर, आज तरन तारण मुरादपुर में पहुंचे और कैसा यहाँ पर महसूस हुआ?
मुझे बहुत अच्छा महसूस हो रहा है और मैं लगभग 15 साल से पंजाब में आ रहा हूँ पार्टी के अलग अलग कार्यक्रमों में, और इस बार तरन तारण में जो मैं माहौल देख रहा हूँ, मैं गारंटी के साथ कह सकता हूँ कि आने वाले समय में भारतीय जनता पार्टी पंजाब में सरकार बनाने जा रही है और जो लोकसभा के चुनाव आएंगे, उसमें भी भारतीय जनता पार्टी जो है वो सारी की सारी सीटें जो है वो जीत रही है।
जी जी और सर, आज किसी कारण के वजह से यहाँ पर लाइव जो नहीं चल सका, उसके बारे में क्या कहना है?
देखिए, मुझे अभी अधिकारियों से बात नहीं हुई है, लेकिन केवल टेक्निकल प्रॉब्लम भी कोई रह जाती है, तो टेक्निकल प्रॉब्लम की वजह से कुछ मेरे को लगता है ऐसा होगा।
जी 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 जी
अगर किसी व्यक्ति ने कोई और हरकत की होगी तो उसकी भी पूरी इंक्वायरी हम करेंगे और इंक्वायरी करने के बाद देखेंगे किस तरह का जो एक्शन हो सकता है।
सर, लोगों से मिले हो आज, भारतीय जनता पार्टी की कौन सी नीतियों से जाणू करवाया?
हर एक नीति से 2014 के बाद आप ये जानते हैं कि जो मूलभूत सुविधाएं देशवासियों को आज से 50 वर्ष पहले मिलनी चाहिए थी, वो अब मिलनी शुरू हुई हैं।
जी जी
और एक ही मकसद है मोदी जी का कि अपने देशवासियों को सशक्त करना, विकसित करना, और जितनी भी योजना है, चाहे विश्वकर्मा योजना है, आयुष्मान योजना है, चाहे आपकी किसान सम्मान निधि है जिसके तहत 6000 रुपया किसानों को जो है प्रतिवर्ष मोदी सरकार दे रही है, और जन धन योजना है, बेटी बचाओ बेटी पढ़ाओ है, और बहुत सी योजना है, उज्ज्वला गैस योजना है, 55,000 गैस कनेक्शन प्रतिदिन लगा कर दे रही है, 11,000 आवास जो है प्रतिदिन जो है वो मोदी सरकार बना कर दे रही है, 700 करोड़ प्रतिदिन जन धन योजना के तहत जो है वो ऋण वितरित हो रहे हैं। आप देखिए कि कोरोना काल में 220 करोड़ लोगों को मुफ्त वैक्सीन मोदी सरकार ने की है, ये भी लाभार्थी हैं। तो मुझे लगता है कि मोदी सरकार की नीतियों से लोग बहुत प्रसन्न हैं और इसी प्रसन्नता की वजह से, इसी खुशी की वजह से जो अभी छत्तीसगढ़, मध्य प्रदेश, राजस्थान में चुनाव हुए हैं, उसमें भारतीय जनता पार्टी को प्रचंड बहुमत मिला है।
भारतीय जनता पार्टी ने सरकार बनाई है और ये जो प्रचंड बहुमत मिला है, ये शुभ संकेत है 2024 का कि मोदी जी 2024 में पुनः देश के प्रधानमंत्री बनने जा रहे हैं।
पंजाब के लोगों को 2024 के लिए क्या अपील रहेगी आपकी तरफ से?
मेरा आपसे आग्रह रहेगा कि आप लोगों ने सभी सरकारें देख ली, अकाली दल की सरकार भी देखी आपने, कांग्रेस की भी देखी और आपकी भी देखी। एक बार विशुद्ध भारतीय जनता पार्टी को लाइए। जो सपने आपने अपने जीवन में सोचे हैं, वो भारतीय जनता पार्टी, जिस तरह से केंद्र में मोदी सरकार जो है देशवासियों के सपने पूरे कर रही है, पंजाब में जो भारतीय जनता पार्टी की सरकार बनेगी, वो भी पंजाबियों के सपने जो साकार करेगी।
ਅੱਜ ਬੀਜੇਪੀ ਦੀ ਇੱਕ ਇੱਥੇ ਰੈਲੀ ਕਹਿ ਸਕਦੇ ਹੋਈ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਸਕੀਮਾਂ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਗਿਆ। ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਦੇਖੋ ਜੀ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਡੇ ਪੀਐਮ ਜੀ ਨੇ, ਮੋਦੀ ਜੀ ਨੇ ਇੰਨਾ ਵਧੀਆ ਪ੍ਰੋਗਰਾਮ ਕੀਤਾ, ਇੰਨੀਆਂ ਵਧੀਆ ਯੋਜਨਾ ਚਲਾਈਆਂ, ਜਿਨ੍ਹਾਂ ਦੇ ਤਹਿਤ ਲੋਕਾਂ ਨੂੰ ਬੜੀਆਂ ਸਹੂਲਤਾਂ ਮਿਲਦੀਆਂ ਪਈਆਂ। ਔਰ ਅੱਜ ਅਸੀਂ ਹੋਰ ਲੋਕਾਂ ਨੂੰ ਵੀ ਜਾਗਰੂਕ ਕਰਾਇਆ ਸੰਕਲਪ ਯਾਤਰਾ ਦੇ ਨਾਲ ਵੀ ਤੁਸੀਂ ਵੀ ਇਹਨਾਂ ਯੋਜਨਾ ਦਾ ਲਾਭ ਲਓ, ਤੇ ਸਾਨੂੰ ਬਹੁਤ ਖੁਸ਼ੀ ਆ। ਔਰ ਮੈਨੂੰ ਆਪਣੇ ਇਲਾਕੇ ਵਾਲਿਆਂ ਵੱਲੋਂ ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ ਤੇ ਇੰਨਾ ਇਕੱਠ ਦਿੱਤਾ।
ਮੁਰਾਦਪੁਰ ਤੋਂ ਕਿਹੜੇ ਮੁੱਖ ਨਾਮ ਰਹੇ ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਜਿਹੜਾ ਸਿਰੇ ਚੜਾਇਆ?
ਸਾਡੇ ਪ੍ਰਧਾਨ ਵਰਿਆਮ ਸਿੰਘ ਜੀ, ਉਹਨਾਂ ਦੇ ਵਾਈਫ ਨਿਰਮਲ ਕੌਰ, ਮੇਰੇ ਵਾਈਸ ਪ੍ਰਧਾਨ ਜੀ ਪਵਨ ਗੁੰਦਲਾ ਜੀ ਮੰਡਲ ਪ੍ਰਧਾਨ, ਤੇ ਬੰਟੀ ਵੀਰ ਜੀ, ਉਹਨਾਂ ਦਾ ਮੁੱਖ ਸਹਿਯੋਗ ਰਿਹਾ। ਇਹਨਾਂ ਦੇ ਰਾਮ ਲਾਲ ਜੀ ਸਾਬਕਾ ਪ੍ਰਧਾਨ ਸਾਡੇ। ਇਹਨਾਂ ਸਭਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਵਾਇਆ।
ਪੰਜਾਬ ਦੀਆਂ ਬੀਬੀਆਂ ਜਿਨ੍ਹਾਂ ਨੂੰ ਅਜੇ ਤੱਕ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ, ਹੁਣ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਬੀਜੇਪੀ ਨੂੰ ਵੋਟ ਪਾਈ ਜਾਵੇ?
ਹਾਂਜੀ, ਬਿਲਕੁਲ ਜੀ। ਉਹਨਾਂ ਨੇ ਖੁਦ ਹੀ ਦੇਖ ਲਿਆ ਕਿ ਅਜੇ ਤੱਕ ਸਾਨੂੰ ਮਿਲਿਆ ਹੀ ਨਹੀਂ ਹਜ਼ਾਰ ਹਜ਼ਾਰ ਰੁਪਈਆ। ਬੜੀਆਂ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਸਲਿੱਪਾਂ ਕੱਢ ਕੱਢ ਕੇ ਆਮ ਪਾਰਟੀ ਨੇ ਦਿੱਤੀਆਂ ਸੀ ਕਿ ਤੁਹਾਡੇ ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਅਕਾਊਂਟ ਵਿੱਚ ਆਊਗਾ, ਪਰ ਅਜੇ ਤੱਕ ਕਿਸੇ ਨੂੰ 1000 ਰੁਪਈਆ ਨਹੀਂ ਆਇਆ। ਇਸ ਕਰਕੇ ਉਹਨਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਆਪ ਹੀ ਬੀਬੀਆਂ ਨੂੰ ਸੋਚਣੀ ਚਾਹੀਦੀ ਹੈ। ਸਮਝਦਾਰ ਆ ਸਾਡੀਆਂ ਭੈਣਾਂ, ਉਹਨਾਂ ਨੂੰ ਪਤਾ ਵਾ ਕਿ ਨਹੀਂ ਆਇਆ। ਜੋ ਮੋਦੀ ਸਰਕਾਰ ਦੇ ਰਹੀ ਆ, ਉਹ ਉਹਨਾਂ ਦੇ ਕੋਲੇ ਪਹੁੰਚ ਰਿਹਾ ਵਾ। ਕਣਕ ਪਹੁੰਚ ਰਹੀ ਆ, ਵੈਕਸੀਨ ਲਵਾਈ ਆ ਉਹਨਾਂ ਨੇ, ਫਿਰ ਉਹਨਾਂ ਨੇ ਆਪਣੇ 5 ਲੱਖ ਵਾਲੀਆਂ ਯੋਜਨਾ ਜਿਹੜੀਆਂ, ਉਹ ਵੀ ਉਹਨਾਂ ਨੂੰ ਮਿਲ ਰਹੀਆਂ। ਤੇ ਇਹਨਾਂ ਨੂੰ ਸਮਝਣਾ ਚਾਹੀਦਾ ਵਾ ਵੀ ਐਤਕੀ ਵੀ ਮੋਦੀ ਸਰਕਾਰ ਆਉਣੀ ਚਾਹੀਦੀ ਆ।
ਹਾਂਜੀ ਪ੍ਰਧਾਨ ਜੀ, ਕੀ ਨਾਮ ਜੀ?
ਮੇਰਾ ਨਾਮ ਵਰਿਆਮ ਸਿੰਘ, ਮੰਡਲ ਪ੍ਰਧਾਨ, ਵਾਈਸ ਪ੍ਰਧਾਨ ਮੰਡਲ ਹੈ।
ਹਾਂਜੀ ਹਾਂਜੀ ਜੀ ਜੀ
ਤਰਨਤਾਰਨ ਮੁਰਾਦਪੁਰਾ। ਮੈਂ ਆਪਣੇ ਜੋ ਮੋਦੀ ਦੀਆਂ ਨੀਤੀਆਂ ਤੋਂ ਅੱਜ ਜਨਤਾ ਨੂੰ ਸੂਚਿਤ ਕਰਵਾਇਆ ਗਿਆ ਵੀ ਆਪਣੇ ਹੱਕ ਜਿਹੜੇ ਮੋਦੀ ਵੱਲੋਂ ਜਿਹੜੀ ਸਰਕਾਰ ਦੇ ਰਹੀ ਹੈ, ਉਹ ਇਹਨਾਂ ਨੂੰ ਦਿੱਤੇ ਜਾਣ। ਇਸ ਕਰਕੇ ਮੈਂ ਆਪਣਾ ਮੁਰਾਦਪੁਰ ਦੇ ਵਿੱਚ ਪ੍ਰੋਗਰਾਮ ਕਰਾਇਆ ਸੀ। ਮੈਂ ਸਾਰੀ ਸੰਗਤ ਦਾ ਅੱਜ ਦਾ ਧੰਨਵਾਦ ਕਰਦਾ।
ਧੰਨਵਾਦ।